ਕਿਹਾ ਪੰਥ ਦੇ ਬਾਨੀ ਖੁਸ਼ ਮੇਰਾ ਕਰਤਾਰ ਜਿਵੇਂ, ਪੈ ਗਈ ਕੰਨੀਂ ਆਵਾਜ਼ ਕਿਹਾ ਸੱਚੀ ਸਰਕਾਰ ਜੀ ਨੇ, ਪੈ ਗਈ ਕੰਨੀਂ ਆਵਾਜ਼ ਕਿਹਾ ਸੱਚੀ ਸਰਕਾਰ ਜੀ ਨੇ।
ਉਹ ਸਿਰ ਨੂੰ ਤਲੀ ਟਿਕਾ ਕੇ ਤੁਰ ਪਏ ਇੱਕ ਇਸ਼ਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।
ਲਾਤੀ ਚੋਟ ਨਗਾਰੇ ਸੀ ਸਿੰਘਾਂ ਸਰਦਾਰਾਂ ਨੇ, ਪਹਿਨ ਲਏ ਹਥਿਆਰ ਕੌਮ ਦੇ ਸਿਪਾਹ ਸਲਾਰਾਂ ਨੇ, ਪਹਿਨ ਲਏ ਹਥਿਆਰ ਕੌਮ ਦੇ ਸਿਪਾਹ ਸਲਾਰਾਂ ਨੇ।
ਉਹ ਪਹਿਲੇ ਦਿਨ ਨਹੀਂ ਮੌਕਾ ਆਇਆ ਪੰਥ ਪਿਆਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।
ਉਹ ਖੋਲ੍ਹ ਦਿੱਤਾ ਦਰਵਾਜ਼ਾ ਸਤਰਾਂ ਸੁਣ ਫਰਮਾਨ ਦੀਆਂ, ਪੈ ਗਏ ਦੁਸ਼ਮਣ ਧਾਕੇ ਕਸਮਾਂ ਭੁੱਲ ਕਰਾਣ ਦੀਆਂ, ਪੈ ਗਏ ਦੁਸ਼ਮਣ ਧਾਕੇ ਕਸਮਾਂ ਭੁੱਲ ਕਰਾਣ ਦੀਆਂ।
ਉਹ ਸੰਭਲ ਪੈਂਤੜੇ ਯੋਧੇ ਪੈ ਗਏ ਅੱਖ ਪਲਕਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।
ਉਹ ਭੁੱਖ ਨਾਲ ਹੋ ਨਿਰਬਲ ਗਿਆ ਅੱਜ ਹਿੰਮਤ ਹਾਰ ਗੁਰੂ, ਆਉਣ ਭਿਆਨਕ ਆਵਾਜ਼ਾਂ ਮਾਰ ਦਿਓ ਸਣ ਪਰਿਵਾਰ ਗੁਰੂ, ਆਉਣ ਭਿਆਨਕ ਆਵਾਜ਼ਾਂ ਮਾਰ ਦਿਓ ਸਣ ਪਰਿਵਾਰ ਗੁਰੂ।
ਐ ਪਰ ਗੁਰ ਜੀ ਜਾ ਰਹੇ ਕੇਵਲ ਪ੍ਰਭੂ ਸਹਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ। ਐ ਪਰ ਗੁਰ ਜੀ ਜਾ ਰਹੇ ਕੇਵਲ ਪ੍ਰਭੂ ਸਹਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।
ਉਹ ਸ਼ਹਿਬਰ ਲਾਈ ਤੀਰਾਂ ਤੇ ਤਲਵਾਰਾਂ ਕਾਣ ਲਾਏ, ਰੋਕ ਲੈਂਦੀਆਂ ਢਾਲਾਂ ਜੋ ਵੈਰੀ ਦਾ ਬਾਣ ਆਏ, ਰੋਕ ਲੈਂਦੀਆਂ ਢਾਲਾਂ ਜੋ ਵੈਰੀ ਦਾ ਬਾਣ ਆਏ।
ਉਹ ਵੈਰੀ ਕਦੋਂ ਖਲੋਂਦਾ ਵੇਖੇ ਹੱਥ ਕਰਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।
ਉਹ ਅੰਮ੍ਰਿਤ ਵੇਲਾ ਹੋ ਗਿਆ ਸਿੰਘੋ ਸਿਮਰੋ ਕਾਦਰ ਨੂੰ, ਇੱਥੇ ਕਰੋ ਨਿਤਨੇਮ ਰੋਕ ਦਿਓ ਪਿੱਛੇ ਜਾਬਰ ਨੂੰ, ਇੱਥੇ ਕਰੋ ਨਿਤਨੇਮ ਰੋਕ ਦਿਓ ਪਿੱਛੇ ਜਾਬਰ ਨੂੰ।
ਉਹ ਵੈਰੀ ਕਦੋਂ ਖਲੋਂਦਾ ਵੇਖੇ ਹੱਥ ਕਰਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।
ਉਹ ਸੋਚਣ ਗੈਰ ਗੰਭੀਰ ਗੁਰੂ ਕਿਵੇਂ ਲੰਘਣਾ ਪਾਰ ਅੱਗੇ, ਨਾ ਸਰਸਾ ਕਰੇ ਲਿਹਾਜ਼ ਸਗੋਂ ਉਹ ਠਾਠਾਂ ਮਾਰ ਵਗੇ, ਨਾ ਸਰਸਾ ਕਰੇ ਲਿਹਾਜ਼ ਸਗੋਂ ਉਹ ਠਾਠਾਂ ਮਾਰ ਵਗੇ।
ਉਹ ਪਾ ਦਿਓ ਭੋਗ ਵਾਰ ਦਾ ਲਾ ਕੇ ਚੋਟ ਨਗਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।
ਉਹ ਵਿਛੜ ਗਏ ਦੋ ਲਾਲ ਆਖਰੀ ਕਰ ਪ੍ਰਣਾਮ ਦੋਵੇਂ, ਸਾਕੇ ਗਾਉਣ ਜੋਸ਼ੀਲੇ ਚਾਨਣ ਤੇ ਗੁਰਨਾਮ ਦੋਵੇਂ, ਸਾਕੇ ਗਾਉਣ ਜੋਸ਼ੀਲੇ ਚਾਨਣ ਤੇ ਗੁਰਨਾਮ ਦੋਵੇਂ।
ਜੂਝਣਗੇ ਦੋ ਅਣਖੀ ਬਾਪੂ ਦੇ ਲਲਕਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ। ਜੂਝਣਗੇ ਦੋ ਅਣਖੀ ਬਾਪੂ ਦੇ ਲਲਕਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ, ਪੈ ਗਿਆ ਸੀ ਪਰਿਵਾਰ ਵਿਛੋੜਾ ਨਦੀ ਕਿਨਾਰੇ ਤੇ।